ਬਹੁਤ ਜਿਹੜਾ ਹੈ ਐਕਟਿਵ ਹੋ ਗਿਆ ਹੈ, ਬਹੁਤ ਤੇਜ਼ ਹੋ ਗਿਆ ਹੈ। ਤੇ ਉਸੇ ਸੰਦਰਭ 'ਚ ਸਾਡੀ ਕੋਸ਼ਿਸ਼ ਹੈ ਕਿ ਵੀ ਚੰਡੀਗੜ੍ਹ ਅੰਦਰ ਰੋਜ਼ ਕੋਈ ਨਾ ਕੋਈ ਸਾਡੇ ਸਾਥੀ, ਕੋਈ ਸਾਡੇ ਸੀਨੀਅਰ ਲੀਡਰ, ਠੀਕ ਹੈ ਨਾ, ਉਹ ਇੱਥੇ ਪ੍ਰੈਸ ਕਾਨਫਰੰਸ ਕਰਨ, ਮੀਡੀਆ ਨੂੰ ਬਾਈਟਸ ਦੇਣ, ਤਾਂ ਕਿ ਤੁਹਾਡਾ ਵੀ ਜਿਹੜਾ ਕੰਮ ਚੱਲੇ ਔਰ ਸਾਡਾ ਪਾਰਟੀ ਦਾ ਵਿਊ ਪੁਆਇੰਟ ਵੀ ਅੱਗੇ ਜਾਏ। ਅੱਜ ਉਸੇ ਕੜੀ 'ਚ ਸ਼ੁਰੂਆਤ ਕਰਦੇ ਹੋਏ, ਫਰਸਟ ਸਟੈਪ ਨੂੰ ਸ਼੍ਰੀ ਗਣੇਸ਼ ਕਰਦੇ ਹੋਏ ਸਾਡੇ ਵਿੱਚ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਨੇ। ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਲਗਭਗ 30 ਸਾਲਾਂ ਤੋਂ ਪੰਜਾਬ ਭਾਜਪਾ 'ਚ ਐਕਟਿਵ ਨੇ ਔਰ BJP ਦੇ ਨੈਸ਼ਨਲ ਸੈਕਟਰੀ ਵੀ ਰਹਿ ਚੁੱਕੇ ਨੇ, BJP ਪੰਜਾਬ ਦੇ ਜਨਰਲ ਸੈਕਟਰੀ, ਵਾਈਸ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ, ਪੰਜਾਬ ਖਾਦੀ ਬੋਰਡ ਦੇ ਚੇਅਰਮੈਨ, ਪੰਜਾਬ ਇਨਫੋਟੈਕ ਦੇ ਚੇਅਰਮੈਨ ਔਰ ਕਈ ਸਾਰੇ ਅਹੁਦਿਆਂ ਤੇ, ਕਿਸਾਨ ਮੋਰਚਾ ਦੇ ਕੌਮੀ ਜਨਰਲ ਸਕੱਤਰ, ਕੌਮੀ ਪ੍ਰਭਾਰੀ ਵੀ ਰਹਿ ਚੁੱਕੇ ਨੇ। ਔਰ ਜਦ ਇਹ ਕੌਮੀ ਜਨਰਲ ਸਕੱਤਰ ਸੀਗੇ ਤਾਂ ਰਾਜਨਾਥ ਸਿੰਘ ਜੀ ਦੀ ਯੂਪੀ 'ਚ ਜਿਹੜੀ ਹੈ ਕਿਸਾਨਾਂ ਦੇ ਹੱਕ 'ਚ ਯਾਤਰਾਵਾਂ, ਰੈਲੀਆਂ ਵੀ ਕੱਢਦੇ ਹੁੰਦੇ ਸੀਗੇ, ਰਥ ਯਾਤਰਾ ਟਾਈਪ ਕੱਢਦੇ ਹੁੰਦੇ ਸੀ। ਸੋ ਸਾਡੇ ਬਹੁਤ ਹੀ ਪੁਰਾਣੇ ਸਾਥੀ ਨੇ, ਸੰਗਰੂਰ ਦੇ ਕੋਲ ਇਹਨਾਂ ਦਾ ਪਿੰਡ ਹੈ ਧਮੋਲਾ, ਉੱਥੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਜੁੜੇ ਹੋਏ ਬਹੁਤ ਸਾਰੇ ਜਿਹੜੇ ਸਿੱਖ ਪਰਿਵਾਰ ਨੇ, ਇਕੱਲੇ BJP 'ਚ ਵੀ, ਆਰਐਸਐਸ ਦੇ ਵੀ ਵੱਖ-ਵੱਖ ਅਹੁਦਿਆਂ ਤੇ ਨੇ। ਤੇ ਮੈਂ ਹੁਣ ਯਾਰ ਯਾਰ ਪਿੱਛੇ ਕਰ। ਸੋ ਹੁਣ ਮੈਂ ਸਰਦਾਰ ਗਰੇਵਾਲ ਜੀ ਨੂੰ ਬੇਨਤੀ ਕਰਾਂਗਾ ਕਿ ਅੱਜ ਆਪਣਾ ਵਿਊ ਪੁਆਇੰਟ ਸਾਰਿਆਂ ਨਾਲ ਸ਼ੇਅਰ ਕਰਨ। ਸਰਦਾਰ ਗਰੇਵਾਲ।
ਆਪ ਸਭ ਦਾ ਸਵਾਗਤ ਹੈ ਜੀ। ਤੁਸੀਂ ਆਪਣਾ ਟਾਈਮ ਦਿੱਤਾ, ਇਹਦੇ ਲਈ ਵੀ ਧੰਨਵਾਦ ਸਾਰਿਆਂ ਦਾ। ਇਹ ਇੱਕ ਦਿਨ ਪਹਿਲਾਂ ਇੰਡੀ ਗਠਬੰਧਨ ਦੀ ਰੈਲੀ ਹੋਈ ਆ ਦਿੱਲੀ 'ਚ। ਮੋਦੀ ਜੀ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਹਟਾਓ, ਇਸ ਦੀ ਗਾਰੰਟੀ ਵੀ ਦਿੰਦੇ ਆ ਔਰ ਜੋ ਧਨ ਗਿਆ ਉਹ ਵਾਪਸ ਆਏਗਾ ਭ੍ਰਿਸ਼ਟਾਚਾਰੀਆਂ ਕੋਲ, ਪਰ ਉਹ ਦੂਸਰੇ ਪਾਸੇ ਕਹਿੰਦੇ ਆ ਭ੍ਰਿਸ਼ਟਾਚਾਰ ਬਚਾਓ। ਔਰ ਉਹਨਾਂ ਦੀ ਰੈਲੀ 'ਚ ਆਪਸ 'ਚ ਵੀ ਏਕਾ ਨਹੀਂ ਹੈ, ਵਿਚਾਰਧਾਰਾ ਇੱਕ ਨਹੀਂ ਹੈ। ਔਰ ਇਹ ਬਹੁਤ ਸਾਰੀਆਂ ਪਾਰਟੀਆਂ ਐਸੀਆਂ ਨੇ ਜਿਹੜੀਆਂ ਮਿਲੀਆਂ ਨੇ, ਇਹ ਐਂਟੀ ਕਾਂਗਰਸਿਜ਼ਮ ਤੇ ਖੜੀਆਂ ਹੋਈਆਂ ਔਰ ਅੱਜ ਉਹ ਇਕੱਠੇ ਹੋ ਗਏ ਨੇ ਆਪਣੇ ਸਵਾਰਥਾਂ ਲਈ। ਔਰ ਸਭ ਦਾ ਇੱਕੋ ਮੰਤਵ ਆ ਕਿ ਮੋਦੀ ਜੀ ਨੂੰ ਕਿਸ ਤਰ੍ਹਾਂ ਬਦਨਾਮ ਕੀਤਾ ਜਾਏ। ਔਰ ਜਿੱਥੇ BJP ਦਾ ਕੁਝ ਲੈਣਾ ਦੇਣਾ ਨਹੀਂ ਹੁੰਦਾ, ਉੱਥੇ ਵੀ BJP ਦਾ ਨਾਮ ਲੈਂਦੇ ਨੇ ਔਰ ਉਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਭਾਸ਼ਾ ਦੀ। ਔਰ ਭ੍ਰਿਸ਼ਟਾਚਾਰ ਦੇ ਵਿੱਚ ਡੁੱਬੇ ਹੋਏ ਕਹਿੰਦੇ ਆ, ਰੈਲੀ ਕਰਦੇ ਆ। ਔਰ ਕਾਂਗਰਸ ਕਹਿੰਦੀ ਹੈ ਕਿ ਅਸੀਂ ਕਿਸੇ ਇੰਡੀਵਿਜੂਅਲ ਲਈ ਨਹੀਂ ਕਰ ਰਹੇ, ਆਮ ਆਦਮੀ ਕਹਿੰਦੀ ਹੈ ਅਸੀਂ ਕੇਜਰੀਵਾਲ ਲਈ ਕਰ ਰਹੇ ਹਾਂ, ਅਸੀਂ ਆਪਦੇ ਹੋਰ ਭ੍ਰਿਸ਼ਟਾਚਾਰੀ ਸਾਥੀ ਜਿਨ੍ਹਾਂ ਨੂੰ ਜ਼ਮਾਨਤਾਂ ਨਹੀਂ ਮਿਲ ਰਹੀਆਂ ਉਹਨਾਂ ਬਾਰੇ ਕਰ ਰਹੇ ਹਾਂ। ਪਰ ਇਹ ਰੈਲੀ ਦੇ ਮੈਨੂੰ ਸਮਝ ਨਹੀਂ ਆਈ, ਜ਼ਮਾਨਤਾਂ ਉਹਨਾਂ ਨੂੰ ਕੋਈ ਇਹ ਤਾਂ ਨਹੀਂ ਕਿ BJP ਨਹੀਂ ਦੇ ਰਹੀ ਜ਼ਮਾਨਤਾਂ, ਇਹ ਨਹੀਂ ਕਿ ਕੋਈ ਭਾਰਤ ਸਰਕਾਰ ਨਹੀਂ ਦੇ ਰਹੀ। ਸਾਡੀ ਸੰਵਿਧਾਨਿਕ ਸੰਸਥਾ ਨਿਆਂਪਾਲਿਕਾ ਸਰਵਉੱਚ ਅਦਾਲਤ ਆ, ਔਰ ਮੈਂ ਸਮਝਦਾ ਕਿ ਉਸ ਦਾ ਅਪਮਾਨ ਕਰ ਰਹੇ ਆ। ਇਹ ਰੈਲੀਆਂ ਉਸ ਦੇ ਖਿਲਾਫ ਨੇ, ਸੰਵਿਧਾਨਿਕ ਸੰਸਥਾਵਾਂ ਦੇ ਖਿਲਾਫ ਨੇ, ਉਹਨਾਂ 'ਚ ਵੀ ਇਹਨਾਂ ਦਾ ਵਿਸ਼ਵਾਸ ਨਹੀਂ ਹੈ ਔਰ ਇਹ ਬੜੀ ਮੰਦਭਾਗੀ ਗੱਲ ਆ। ਔਰ ਮੈਂ ਇਹ ਸਮਝਦਾ ਕਿ ਇਹ ਜਨਤਾ ਜਿਹੜੀ ਆ, ਜਿਨ੍ਹਾਂ ਨੇ ਬਹੁਤ ਸ਼ਹਾਦਤਾਂ ਤੋਂ ਬਾਅਦ ਲੋਕਤੰਤਰ ਸਥਾਪਿਤ ਕੀਤਾ, ਉਸ ਲੋਕਤੰਤਰ ਨੂੰ ਬਚਾਉਣ ਦੇ ਲਈ ਦੇਸ਼ ਦੇ ਲੋਕਾਂ ਨੂੰ ਵੀ ਇਹਨਾਂ ਦੇ ਖਿਲਾਫ ਖੜੇ ਹੋਣਾ ਪੈਣਾ, ਜਿਸ ਤਰ੍ਹਾਂ ਦੀਆਂ ਇਹ ਗੱਲਾਂ ਕਰਨ ਲੱਗ ਗਏ। ਇਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ, ਆਪਣੇ ਆਪ ਨੂੰ ਬਚਾਉਣ ਦੀ ਵਿਚਾਰਧਾਰਾ। ਔਰ ਰਾਹੁਲ ਗਾਂਧੀ ਜੀ ਤਾਂ ਜਦੋਂ ਬੋਲਦੇ ਨੇ, ਤੁਹਾਨੂੰ ਪਤਾ ਹੀ, ਅੱਜ ਕੇਜਰੀਵਾਲ ਜੀ ਨੂੰ ਜੁਡੀਸ਼ੀਅਲ 'ਚ ਭੇਜਤਾ ਔਰ ਕੁਝ ਵੀ ਉਹਨਾਂ ਨੇ ਦੱਸਣ ਨੂੰ ਤਿਆਰ ਨਹੀਂ ਹੈ ਜਿੰਨਾ ਚਿਰ ਉਹਨਾਂ ਨੂੰ ਕਸਟਡੀ 'ਚ ਨਾ ਲਿਆ ਜਾਵੇ। ਔਰ ਐਸੀ ਹਾਲਤ ਆ ਕੇਜਰੀਵਾਲ ਜੀ ਦੀ। ਉਹ ਸਮਝਦੇ ਆ ਕਿ ਮੈਂ ਮੁੱਖ ਮੰਤਰੀ ਬਣ ਗਿਆ ਤੇ ਮੈਨੂੰ ਗਾਰੰਟੀ ਇਸ ਚੀਜ਼ ਦੀ ਲਾਇਸੈਂਸ ਮਿਲ ਗਿਆ ਕਿ ਭ੍ਰਿਸ਼ਟਾਚਾਰ ਕਰਾਂ। ਇਸੇ ਤਰ੍ਹਾਂ ਹੀ ਝਾਰਖੰਡ ਦੇ ਅੰਦਰ ਆਦੀਵਾਸੀਆਂ ਦਾ ਪੈਸਾ ਖਾ ਜਾਣਾ। ਉਹ ਐਸੀ ਸਟੇਟ ਆ ਜਿੱਥੇ ਡਿਵੈਲਪਮੈਂਟ ਹੋਣੀ ਹੈ ਔਰ ਭਾਜਪਾ ਆਉਂਦੀ ਆ ਤਾਂ ਡਿਵੈਲਪਮੈਂਟ ਕਰਦੀ ਹੈ, ਵਿਕਾਸ ਕਰਦੀ ਹੈ। ਔਰ ਸਾਡੇ ਕਿਸੇ ਵੀ ਨਾ ਤਾਂ ਚੀਫ ਮਿਨਿਸਟਰ ਤੇ ਨਾ ਕਿਸੇ ਸਾਡੇ ਮਿਨਿਸਟਰ ਤੇ, ਜਦੋਂ ਕਿ ਪਹਿਲਾਂ ਰੋਜ਼ ਸੈਂਟਰ ਦੇ ਮਿਨਿਸਟਰਾਂ ਤੇ ਰੋਜ਼ ਜੇਲ੍ਹ ਜਾਂਦੇ ਸੀ, ਅੱਜ ਕੋਈ ਵੀ ਆਰੋਪ ਨਹੀਂ ਲਗਾ ਸਕਿਆ। ਉਸ ਚੀਜ਼ ਨੂੰ ਵੀ ਉਹ ਝੁਠਲਾਉਣ ਦੀ ਕੋਸ਼ਿਸ਼ ਕਰਦੇ ਆ ਕਿ ਸਾਡੇ ਤੋਂ, ਸਾਡੀ ਤਾਂ ਸਰਕਾਰ ਅਟਲ ਜੀ ਦੀ ਸਰਕਾਰ ਆਈ, ਉਸ ਤੋਂ ਬਾਅਦ ਫਿਰ ਵਿੱਚ ਅਸੀਂ ਸੱਤਾ 'ਚ ਨਹੀਂ ਆਏ ਔਰ ਉਸ ਵੇਲੇ ਵੀ ਸਾਡੇ ਤੇ ਕੋਈ ਆਰੋਪ ਨਹੀਂ ਲੱਗਿਆ ਤੇ ਅੱਜ ਵੀ ਸਾਡੇ ਤੇ ਕੋਈ ਆਰੋਪ ਨਹੀਂ ਲੱਗ ਰਿਹਾ। ਕੀ ਗੱਲ ਹੈ ਇਹ? ਕੋਈ ਲੋਕ ਉਸ ਵੇਲੇ ਈਡੀ ਡਰਾ ਰਹੀ ਸੀ ਵਿੱਚ, 10 ਸਾਲ ਤਾਂ ਇਹਨਾਂ ਦੀ ਸਰਕਾਰ ਸੀ। ਆ ਪੰਜਾਬ 'ਚ ਰੋਜ਼ ਆਰੋਪ ਲਗਾਉਂਦੇ ਆ। ਇਹ ਕਹਿੰਦੇ ਆ ਕਿ ਸਾਡੇ ਬੰਦਿਆਂ ਨੂੰ ਪੈਸੇ ਦਿੱਤੇ ਗਏ, ਆਪਰੇਸ਼ਨ ਲੋਟਸ ਆ ਇਹ। ਇਹ ਆਪਰੇਸ਼ਨ ਲੋਟਸ ਦੀ ਮੈਂ ਗੱਲ ਕਰਦਾ ਕਿ ਭਾਈ ਜੇ ਹੈ ਤਾਂ ਤੁਹਾਡੇ ਕੋਲ ਵਿਜੀਲੈਂਸ ਆ, ਤੁਹਾਡੇ ਕੋਲ ਪੁਲਿਸ ਆ, ਤੁਹਾਡੇ ਕੋਲ ਪ੍ਰਸ਼ਾਸਨ ਆ, ਤੁਸੀਂ ਮੁਕੱਦਮੇ ਦਰਜ ਕਰੋ ਔਰ ਉਹਨਾਂ ਦੀ ਇਨਵੈਸਟੀਗੇਸ਼ਨ ਕਰਵਾ ਕੇ ਸਾਰੇ ਜਨਤਾ ਦੇ ਸਾਹਮਣੇ ਲੈ ਕੇ ਆਓ। ਔਰ ਮੁਕੱਦਮੇ ਵੀ ਝੂਠੇ ਦਰਜ ਕਰ ਲੈਂਦੇ ਆ। ਹੁਣ ਤਾਂ ਸ਼ੀਤਲ ਅੰਗੁਰਾਲ ਨੇ ਵੀ ਉਹਨਾਂ ਦੀ ਗੱਲ ਦੱਸਤੀ ਕਿ ਕੀ ਕੀ ਕਰਦੇ ਆ ਇਹ। ਇਸ ਕਰਕੇ ਉਹ ਸਾਰੀਆਂ ਚੀਜ਼ਾਂ, ਔਰ ਕਿੱਡੀ ਬਦਕਿਸਮਤੀ ਆ, ਹੁਣ ਇਹਨਾਂ ਦੀਆਂ ਪਾਰਟੀਆਂ ਚਲਾਉਣ ਦਾ ਵੀ ਠੇਕਾ ਮੋਦੀ ਜੀ ਨੂੰ ਦੇ ਦੇਣ ਜਾਂ ਸਾਨੂੰ ਦੇ ਦੇਣ, ਇਹ ਵੀ ਸਾਡੀ ਜ਼ਿੰਮੇਵਾਰੀ ਹੋ ਜੂਗੀ। ਆਪਦੀ ਪਾਰਟੀ ਨੂੰ ਆਪ ਨਹੀਂ ਸੰਭਾਲ ਸਕਦੇ, ਆਪਦੇ ਲੀਡਰਾਂ ਨੂੰ ਆਪ ਨਹੀਂ ਸੰਭਾਲ ਸਕਦੇ, ਤੁਸੀਂ ਉਮੀਦਵਾਰਾਂ ਨੂੰ ਟਿਕਟ ਦਿੰਦੇ ਆ, ਉਹ ਤੁਹਾਡੀ ਪਾਰਟੀ ਨੂੰ ਛੱਡ ਕੇ ਭੱਜ ਜਾਂਦੇ ਆ। ਇਹ ਸਾਡਾ ਕਸੂਰ ਆ? ਸਾਡੇ ਵੱਲ ਤਾਂ ਜੋ ਆਏਗਾ, ਜੋ ਸਾਡੇ ਲੀਡਰ ਨਰਿੰਦਰ ਮੋਦੀ ਜੀ ਨੂੰ ਮੰਨ ਕੇ ਆਏਗਾ, ਜੋ ਸਾਡੀ ਵਿਚਾਰਧਾਰਾ ਨੂੰ ਮੰਨ ਕੇ ਆਏਗਾ, ਇਕਾਤਮ ਮਾਨਵ ਦਰਸ਼ਨ, ਜੋ ਉਸ ਨੂੰ ਸਵੀਕਾਰ ਕਰੇਗਾ, ਅਸੀਂ ਉਸ ਨੂੰ welcome ਕਰਾਂਗੇ, ਕੋਈ ਵੀ ਆ ਜਾਏ। ਤੇ ਕੀ ਇਹ ਇਸ ਚੀਜ਼ ਦੀ ਵੀ ਅਸੀਂ ਉਹਨਾਂ ਨੂੰ ਗਾਰੰਟੀ ਦਈਏ ਕਿ ਅਸੀਂ ਤੁਹਾਡਾ ਕੋਈ ਲੀਡਰ ਵੀ ਨਹੀਂ ਲਵਾਂਗੇ? ਜਿਹੜਾ ਕੋਈ ਠੀਕ ਲਾਈਨ ਤੇ ਆਉਣਾ ਚਾਹੇ ਉਹ ਆ ਸਕਦਾ ਸਾਡੇ 'ਚ, ਅਸੀਂ welcome ਕਰਦੇ ਹਾਂ, ਸਭ ਦਾ ਸਤਿਕਾਰ ਤੇ ਸਨਮਾਨ ਆ। ਇਸੇ ਕਰਕੇ ਤਾਂ ਅਸੀਂ ਦੁਨੀਆ ਦਾ ਬੜਾ ਰਾਜਨੀਤਿਕ ਦਲ ਬਣ ਗਏ। 17 ਕਰੋੜ ਦੇ ਕਰੀਬ ਸਾਡੇ ਮੈਂਬਰ ਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਵਧਣੇ ਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੱਡੀ ਜਿੱਤ ਹੋਣੀ ਹੈ। ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀਆਂ ਇਹ ਰੈਲੀਆਂ ਕਰ ਰਹੇ ਨੇ, ਜਿਸ ਤਰ੍ਹਾਂ ਦਾ ਜਨਤਾ ਦਾ ਪੈਸਾ ਵੀ ਇਹ ਭ੍ਰਿਸ਼ਟਾਚਾਰੀ ਖਰਾਬ ਕਰ ਰਹੇ ਨੇ, ਭ੍ਰਿਸ਼ਟਾਚਾਰ ਕਰਕੇ ਇਹ ਰੈਲੀਆਂ ਤੇ ਵੀ ਤਾਂ ਪੈਸਾ ਹੀ ਲੱਗਦਾ ਨਾ, ਇਦਾਂ ਥੋੜਾ ਰੈਲੀਆਂ ਹੋ ਜਾਂਦੀਆਂ ਜਾਂ ਪਬਲਿਕ ਆ ਜਾਂਦੀ ਹੈ ਜਿਹੜੀ ਦੂਰੋਂ ਬੁਲਾ ਰਹੇ ਨੇ। ਔਰ ਕਿਸ ਤਰ੍ਹਾਂ ਸਿਰ ਜੋੜ ਕੇ ਕੱਲ ਬੈਠੇ ਸੀ, ਮੈਨੂੰ ਤਾਂ ਇਹ ਨਹੀਂ ਸਮਝ ਆਇਆ, ਉਹਨਾਂ ਦੀ ਆਪਸ 'ਚ ਇੱਕ ਗੱਲ ਹੀ ਨਹੀਂ ਕਦੇ ਰਹੀ। ਲਾਲੂ ਯਾਦਵ ਜੀ ਨੇ ਮੀਸਾ ਭਾਰਤੀ ਨਾਂ ਕਿਉਂ ਰੱਖਿਆ ਸੀ? ਉਸ ਵੇਲੇ ਐਮਰਜੈਂਸੀ 'ਚ Maintenance of Internal Security Act ਲੱਗਿਆ ਸੀ। ਮੈਂ ਵੀ ਉਹਦੇ ਜੇਲ੍ਹ 'ਚ ਰਿਹਾ ਤੇ ਤਦ ਉਸ ਤੋਂ ਪੀੜਤ ਹੋ ਕੇ ਉਹਨਾਂ ਨੇ ਰੱਖਿਆ ਸੀ, ਠੀਕ ਹੈ, ਤੇ ਬਈ ਇਹ ਕਾਂਗਰਸ ਜਿਹੜੀ ਆ ਸਾਡੇ ਤੇ ਜ਼ੁਲਮ ਕਰਦੀ ਆ। ਅੱਜ ਉਹ ਸਿਰ ਜੋੜ ਕੇ ਬੈਠੇ ਨੇ। ਫਿਰ ਤੁਸੀਂ ਇਹ ਦੇਖੋ ਬਈ ਤੁਸੀਂ ਆਪਦੇ ਬੇਟੇ ਨੂੰ ਹੀ ਉਪ ਮੁੱਖ ਮੰਤਰੀ ਤੇ ਮੁੱਖ ਮੰਤਰੀ ਬਣਾਉਣਾ, ਦੂਸਰਾ ਬੇਟਾ ਵੀ ਇੰਨਾ ਕਾਬਲ ਹੋ ਕੇ ਉਹਨੂੰ ਵੀ ਮਿਨਿਸਟਰ ਬਣਾਉਣਾ। ਪਾਰਟੀ 'ਚ ਕੋਈ ਹੋਰ ਲੋਕ ਨਹੀਂ ਹੁੰਦੇ? ਸਾਡੇ ਰਿਸ਼ਤੇਦਾਰੀਆਂ ਨਹੀਂ ਪਾਲੀਆਂ ਜਾਂਦੀਆਂ। ਇਹ ਰੈਲੀ ਉਸ ਚੀਜ਼ ਦੇ ਖਿਲਾਫ ਕਰਦੇ ਆ ਕਿ ਪਰਿਵਾਰਵਾਦ ਨੂੰ ਸਮਰਥਨ ਦੇਣ ਲਈ ਇਹ ਰੈਲੀ ਹੈ ਜਿਹੜੀ ਇਹ ਕਰਦੇ ਆ। ਅਸੀਂ ਪਰਿਵਾਰਵਾਦ ਨੂੰ ਜਿਹੜਾ ਸਾਡੀ ਪਾਰਟੀ ਦੇ ਅੰਦਰ ਬਿਲਕੁਲ ਬੜਾਵਾ ਨਹੀਂ ਦਿੱਤਾ ਜਾਂਦਾ, ਨਾ ਕਿਸੇ ਨੂੰ ਪਰਿਵਾਰ ਦੀ ਵਜ੍ਹਾ ਕਰਕੇ ਟਿਕਟ ਮਿਲਦੇ ਨੇ, ਨਾ ਪਦ ਮਿਲਦੇ ਨੇ। ਕੋਈ ਵੀ ਗਰੀਬ ਆਦਮੀ, ਕੋਈ ਵੀ ਸਧਾਰਨ ਕਿਸਾਨ ਕਿਸੇ ਵੀ ਪਦ ਤੇ ਜਾ ਸਕਦਾ, ਜਿਹਦੀ ਯੋਗਤਾ ਹੋਵੇਗੀ, ਜਿਹਦੀ ਕਾਬਲੀਅਤ ਹੋਏਗੀ, ਆਪਦੇ ਕੰਮ ਦੇ ਆਧਾਰ ਤੇ ਪਾਰਟੀ 'ਚ ਸੇਵਾ ਕਰਦੇ ਕਰਦੇ ਅੱਗੇ ਵੱਧ ਸਕਦਾ। ਤੇ ਉਹਨਾਂ ਦੀਆਂ ਰੈਲੀਆਂ ਇਸ ਚੱਕਰ 'ਚ ਨੇ ਵੀ ਇਹ ਜਿਹੜੇ ਪਰਿਵਾਰ ਨੇ, ਖਾਸ ਪਰਿਵਾਰ ਨੇ, ਇਹਨਾਂ ਨੂੰ ਬਚਾਓ। ਬਈ ਉੱਥੇ ਸ਼ਿਬੂ ਸੋਰੇਨ ਦਾ ਪਰਿਵਾਰ ਆ, ਉਹਨਾਂ ਨੂੰ ਬਚਾਓ, ਤੇ ਇਹ ਜਿਹੜੇ ਬਾਕੀ ਪਰਿਵਾਰ ਨੇ ਸਾਰਿਆਂ ਨੂੰ, ਲਾਲੂ ਜੀ ਦੇ ਪਰਿਵਾਰ ਨੂੰ ਵੀ ਬਚਾਓ। ਤੇ ਅਸੀਂ ਪਰਿਵਾਰਵਾਦ ਦੇ ਖਿਲਾਫ ਹੈਗੇ ਆ। ਫਿਰ ਹਰ ਜਗ੍ਹਾ ਇਹਨਾਂ ਦਾ ਆਪਸ 'ਚ ਵਿਰੋਧ ਆ, ਹਰ ਸਟੇਟ ਦੇ ਅੰਦਰ ਵਿਰੋਧ ਆ। ਮਮਤਾ ਬੈਨਰਜੀ, ਉਹਨੇ ਇੱਕਦਮ ਇਹਨਾਂ ਨੂੰ ਕਿਹਾ, ਮੈਂ ਤੁਹਾਡੇ ਨਾਲ ਕੋਈ ਚੁਣਾਵ ਨਹੀਂ ਮਿਲ ਕੇ ਲੜਨਾ। ਵੈਸੇ ਉੱਥੇ ਸੰਦੇਸ਼ਖਲੀ ਦੇ ਅੰਦਰ ਜੋ ਹੋਇਆ, ਮਹਿਲਾਵਾਂ ਨਾਲ ਹੋਇਆ, ਕਿਤੇ ਵੀ ਕੋਈ ਕ੍ਰਾਈਮ ਹੋ ਜਾਂਦਾ, ਉਸ ਦੇ ਖਿਲਾਫ ਇਹ ਬਿਲਕੁਲ ਆਵਾਜ਼ ਨਹੀਂ ਉਠਾਉਂਦੇ। ਇੱਕ ਦੂਜੇ ਨਾਲ ਇੰਨੀ ਭਾਈਵਾਲੀ ਹੈ ਇਹਨਾਂ ਦੀ, ਜ਼ੁਲਮ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਉਂਦੇ। ਆਵਾਜ਼ ਉਠਾਉਣੀ ਹੈ ਤਾਂ ਸਿਰਫ ਮੋਦੀ ਜੀ ਨਿਸ਼ਾਨਾ ਨੇ। ਉਹ ਕੀ ਆ? ਸੱਤਾ ਲੈਣ ਦੇ ਲਈ। ਸੱਤਾ ਇੰਨੀ ਆਸਾਨ ਥੋੜਾ ਮਿਲ ਜਾਂਦੀ ਹੈ। ਦੇਸ਼ ਦੇ ਲੋਕ ਜਿਹੜੇ ਪੰਜਾਬ ਦੇ, ਤਾਂ ਮੈਂ ਇਹ ਕਹੂੰਗਾ ਪੰਜਾਬੀ ਇੰਨੇ ਸੂਝਵਾਨ ਨੇ, ਇਹਨਾਂ ਨਾਲ ਧੋਖਾ ਹੋਇਆ ਪੰਜਾਬੀਆਂ ਨਾਲ ਇੱਥੇ, ਇਹਨਾਂ ਨੇ ਕੀਤਾ। ਕਾਂਗਰਸ ਜਿਹੜੀ ਆ ਉਹ ਵਿਰੋਧੀ ਧਿਰ 'ਚ ਆ ਪੰਜਾਬ 'ਚ, ਔਰ ਸੱਤਾ ਧਿਰ ਦੇ ਅੰਦਰ ਆਮ ਆਦਮੀ ਪਾਰਟੀ ਆ, ਪਰ ਵੈਸੇ ਇਹਨਾਂ ਦਾ ਗਠਬੰਧਨ ਆ। ਪਹਿਲਾਂ ਕੇਜਰੀਵਾਲ ਜੀ ਨੇ ਸਿਰ ਤੇ ਹੱਥ ਰੱਖਿਆ ਆਪਦੇ ਬੱਚਿਆਂ ਦੇ ਕਿ ਮੈਂ ਸਮਝੌਤਾ ਨਹੀਂ ਕਰੂੰਗਾ, ਫੇਰ ਸਮਰਥਨ ਲੈ ਲਿਆ ਸੀ। ਪਹਿਲਾਂ ਵੀ ਇਹਦਾ ਹਿਸਟਰੀ ਰਹੀ ਆ। ਔਰ ਹੁਣ ਇਹ ਫੇਰ ਵਿਰੋਧੀ ਧਿਰ ਤੇ ਸੱਤਾ ਧਿਰ ਲੋਕ ਡੈਮੋਕ੍ਰੇਸੀ 'ਚ ਇੰਨੀ ਜ਼ਰੂਰੀ ਹੁੰਦੀ ਆ, ਦੋਨਾਂ ਦਾ ਇੱਕ ਰੋਲ ਹੁੰਦਾ, ਅਹਿਮ ਰੋਲ ਹੁੰਦਾ। ਜੇ ਸੱਤਾ ਧਿਰ ਕੋਈ ਗਲਤ ਕੰਮ ਕਰਦੀ ਆ ਤਾਂ ਵਿਰੋਧੀ ਧਿਰ ਨੇ ਉਸ ਨੂੰ ਅਪੋਜ਼ ਕਰਨਾ ਹੁੰਦਾ, ਐਕਸਪੋਜ਼ ਕਰਕੇ ਜਨਤਾ ਦੇ ਸਾਹਮਣੇ ਲੈ ਕੇ ਜਾਣਾ ਹੁੰਦਾ। ਤੇ ਹੁਣ ਇੱਥੇ ਦੋਨੋਂ ਹੀ ਮਿਲ ਗਏ ਆਪਸ 'ਚ। ਪੰਜਾਬ ਦੀ ਕੀ ਦੁਰਦਸ਼ਾ ਕਰਨਗੇ ਇਹ ਤੁਸੀਂ ਦੇਖ ਲਓ। ਔਰ ਪੰਜਾਬੀ ਜਿਹੜੇ ਆ ਉਹ ਇੰਨੇ ਸੂਝਵਾਨ ਨੇ, ਕੈਨੇਡਾ ਦੇ ਅੰਦਰ ਜਿੰਨੇ ਪੰਜਾਬੀ ਮਿਨਿਸਟਰ ਨੇ ਨਾ ਸਰਕਾਰ ਦੇ ਅੰਦਰ, ਓਨੇ ਹਿੰਦੁਸਤਾਨ ਦੀ ਸਰਕਾਰ 'ਚ ਨਹੀਂ ਹੈਗੇ। ਪਰ ਬਾਕੀ ਦੇਸ਼ਾਂ ਦੇ ਅੰਦਰ ਵੀ ਨੇ, USA 'ਚ ਵੀ ਸਭ ਜਗ੍ਹਾ ਸੱਤਾ 'ਚ ਨੇ ਔਰ ਉੱਥੇ ਬਹੁਤ ਬੜਾ ਨਾਮ ਬਣਾਇਆ ਇਹਨਾਂ ਨੇ, ਹਰ ਫੀਲਡ 'ਚ ਨੇ। ਤੇ ਪੰਜਾਬੀ ਇੰਨਾ ਸੂਝਵਾਨ ਆ ਕਿ ਇਹਨਾਂ ਨੂੰ ਇਸ ਵਾਰ ਪੰਜਾਬ 'ਚ ਬਿਲਕੁਲ ਸਵੀਕਾਰ ਨਹੀਂ ਕਰਨਾ ਔਰ ਇਹਨਾਂ ਨੂੰ ਇਸ ਚੀਜ਼ ਦਾ ਗਿਆਨ ਆ, ਫਿਰ ਵੀ ਧੋਖਾ ਦੇਣ ਦੀ ਨੂਰਾ ਕੁਸ਼ਤੀ ਕਰ ਰਹੇ ਆ। ਆਖਰ ਆਪਸ 'ਚ ਫਿਰ ਸਮਝੌਤਾ ਕਰ ਲੈਣਾ ਇਹਨਾਂ ਨੇ। ਆਖਰ 'ਚ ਇਹਨਾਂ ਨੇ ਕਹਿਣਾ ਕਿ ਆਹ ਕੈਂਡੀਡੇਟ ਮੇਰੇ ਆ, ਇੱਥੇ ਸਾਨੂੰ ਸਮਰਥਨ ਦੇ ਦਿਓ, ਉੱਧਰ ਅਸੀਂ ਤੁਹਾਨੂੰ ਦੇ ਦਿੰਦੇ ਆ। ਆਹ ਕਰਨਾ ਇਹਨਾਂ ਨੇ, ਨੂਰਾ ਕੁਸ਼ਤੀ ਹੋਣੀ ਆ। ਇਹ ਵੀ ਧੋਖਾ ਕਰਨਗੇ। ਇਹਨਾਂ ਨੂੰ ਗਲਤਫਹਿਮੀ ਆ ਕਿ ਪੰਜਾਬੀ ਇਹਨਾਂ ਨੂੰ ਬਖਸ਼ ਦੇਣਗੇ। ਔਰ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਇਹ ਸਰਕਾਰ ਚੱਲ ਰਹੀ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਪੈਸਾ ਖਰਾਬ ਕਰਕੇ ਸਾਰੇ ਮਿਨਿਸਟਰ ਉੱਥੇ ਜਾ ਰਹੇ ਆ, ਪੰਜਾਬ ਦੇ ਅੰਦਰ ਤਾਂ ਕਤਲੋਗਾਰਤ ਹੋ ਰਹੀ ਆ, ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਹੋ ਰਿਹਾ ਔਰ ਇਹ ਦਿੱਲੀ ਰੈਲੀਆਂ ਕਰਨ ਜਾਂਦੇ ਨੇ। ਇਹ ਮੈਨੂੰ ਤਾਂ ਇਹ ਸਮਝ ਨਹੀਂ ਆਈ ਕਿ ਕਿਸ ਪਾਸੇ ਨੂੰ, ਕਿਸ ਦਿਸ਼ਾ ਨੂੰ ਸਾਨੂੰ ਲੈ ਕੇ ਜਾ ਰਹੇ ਆ। ਔਰ ਕਿਸਾਨਾਂ ਨਾਲ ਵੀ ਇਹਨਾਂ ਨੇ ਧੱਕਾ ਕੀਤਾ। ਮੈਂ ਤਾਂ ਕਹਿਣਾ ਕਿ ਹਰਿਆਣਾ ਨੇ 14 ਫਸਲਾਂ ਦੀ ਦਿੱਤੀ ਹੋਈ ਹੈ MSP ਔਰ ਕੇਰਲਾ ਨੇ 23 ਫਸਲਾਂ ਦੀ ਦਿੱਤੀ ਹੈ, ਪੰਜਾਬ ਸਰਕਾਰ ਵੀ ਦੇਵੇ। ਆ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਹਨਾਂ ਤੋਂ ਵੀ ਮੰਗ ਕਰ ਲਓ, ਕੋਈ ਕੁਛ ਲੈ ਲਓ ਇਹਨਾਂ ਤੋਂ। ਆ ਜਿਹੜੇ ਸੈਲੋ ਆ ਰਹੇ ਨੇ, ਸਾਡੇ ਨਾਲ ਲਾ ਰਹੇ ਨੇ। ਜਦੋਂ ਤੱਕ ਪੰਜਾਬ ਮੰਡੀਆਂ ਦਾ ਪ੍ਰਬੰਧ ਜਿਹੜਾ ਕਰਨਾ, ਉਹ ਪੰਜਾਬ ਸਰਕਾਰ ਨੇ ਕਰਨਾ ਹੁੰਦਾ। ਕੇਂਦਰ ਸਰਕਾਰ ਪੈਸਾ ਦਿੰਦੀ ਹੈ ਖਾਲੀ, ਉਹਦੇ ਲਈ ਫੰਡ ਦਿੰਦੀ ਹੈ ਉਹਦੀ ਇਨਫਰਾਸਟ੍ਰਕਚਰ ਨੂੰ ਸਟਰੈਂਥਨ ਕਰਨ ਦੇ ਲਈ। ਬਾਕੀ ਜ਼ਿੰਮੇਵਾਰੀ ਸਟੇਟ ਗਵਰਨਮੈਂਟ ਦੀ ਹੁੰਦੀ ਹੈ। ਸਟੇਟ ਗਵਰਨਮੈਂਟ ਚਾਹੇ ਉਹਨਾਂ ਨੂੰ ਰੱਖੇ, ਚਾਹੇ ਨਾ ਰੱਖੇ। ਤੇ ਇਹ ਜਿਹੜਾ ਹੁਣ ਜੋ ਕਿਸਾਨ ਕਹਿੰਦੇ ਆ ਔਰ ਦਿੱਲੀ ਦੇ ਖਿਲਾਫ ਨਾਅਰੇ ਲਾਉਂਦੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਵੀ ਲਾਓ ਰੈਲੀ, ਇਹਨਾਂ ਦੇ ਖਿਲਾਫ ਵੀ ਕਰੋ। ਇਹਨਾਂ ਨੂੰ ਕਿਉਂ ਨਹੀਂ ਪੁੱਛਦੇ? ਇਹ ਕਿਉਂ ਪਿੰਡਾਂ 'ਚ ਆ ਰਹੇ ਆ, ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਕਿਸੇ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ? ਇਹ ਜਿਹੜੀ ਗੱਲ ਆ, ਇਹ ਵੀ ਮੈਂ ਸਮਝਦਾ ਕਿ ਇਨਸਾਫ ਦਾ ਰਸਤਾ ਹੋਣਾ ਚਾਹੀਦਾ। ਰੈਲੀਆਂ ਇਹਨਾਂ ਦੇ ਖਿਲਾਫ ਹੋਣੀਆਂ ਚਾਹੀਦੀਆਂ ਨੇ ਇੰਡੀ ਗਠਬੰਧਨ ਦੇ, ਔਰ ਇਹਨਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਆ ਇਮਾਨਦਾਰੀ ਨਾਲ। ਜੇ ਕਿਸਾਨ ਦੀ ਵੀ ਸੇਵਾ ਕਰਨੀ ਹੈ, ਸਮਾਜ ਦੇ ਸਾਰੇ ਵਰਗਾਂ ਦੀ ਸੇਵਾ ਕਰਨੀ ਹੈ, ਔਰ ਸਾਰੇ ਵਰਗ ਇਸ ਵੇਲੇ ਦੁਖੀ ਨੇ। ਪੂਰੇ ਦੇਸ਼ ਦੇ ਅੰਦਰ ਹੀ ਇਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ, ਆਪਸ 'ਚ ਰਲੀ ਮਿਲੀ ਨੂਰਾ ਕੁਸ਼ਤੀ, ਕਿਤੇ ਇਕੱਠੇ ਹੋ ਜਾਂਦੇ ਆ, ਕਿਤੇ ਖਿਲਾਫ ਹੋ ਜਾਂਦੇ ਆ। ਪੂਰੇ ਦੇਸ਼ 'ਚ ਇਹੀ ਕੰਮ ਆ, ਜਿੱਦਾਂ ਮਮਤਾ ਦਾ ਮੈਂ ਦੱਸ ਕੇ ਹਟਿਆ। ਔਰ ਕਰਨਾਟਕ 'ਚ ਵੀ ਇਸੇ ਤਰ੍ਹਾਂ ਹੋਇਆ। ਕਰਨਾਟਕ 'ਚ ਉਹਨੇ ਊਧਵ ਠਾਕਰੇ ਨੇ ਆਪਣੇ ਕੈਂਡੀਡੇਟ ਪਹਿਲਾਂ ਅਨਾਉਂਸ ਕਰਤੇ, ਮਹਾਰਾਸ਼ਟਰ, ਔਰ ਹਰ ਜਗ੍ਹਾ ਹੀ ਇਹਨਾਂ ਦਾ ਆਪਸ 'ਚ ਦਿੱਕਤ ਆ। ਔਰ ਮੈਂ ਇਹ ਸਮਝਦਾ ਕਿ ਇਸ ਗਠਬੰਧਨ ਤੋਂ ਮੀਡੀਆ ਇੱਕ ਐਸਾ ਮਾਧਿਅਮ ਆ, ਅਵੇਅਰ ਕਰਨਾ ਜ਼ਰੂਰੀ ਆ। ਚਾਹੇ ਅਸੀਂ ਗਲਤ ਕਰੀਏ, ਸਾਡੇ ਬਾਰੇ ਵੀ ਕਰੋ, ਪਰ ਜੇ ਉਹ ਕਰਦੇ ਆ ਤਾਂ ਉਹਨਾਂ ਬਾਰੇ ਵੀ ਕਰੋ। ਔਰ ਜਿਸ ਤਰ੍ਹਾਂ ਨਾਲ ਇਹ ਮੀਡੀਆ ਦੇ ਉੱਪਰ ਵੀ ਇੱਥੇ ਜ਼ੁਲਮ ਹੋ ਰਿਹਾ ਮੈਂ ਦੇਖਦਾ, ਤੇ ਜਿਸ ਤਰ੍ਹਾਂ ਉਹ ਧਮਕਾਉਂਦੇ ਆ, ਜਿਸ ਤਰ੍ਹਾਂ ਦੀ ਗੱਲ ਹੁੰਦੀ ਆ, ਇਹ ਵੀ ਬੜੀ ਮੰਦਭਾਗੀ ਗੱਲ ਆ, ਬਹੁਤ ਬੁਰਾ। ਔਰ ਜਿਸ ਤਰ੍ਹਾਂ ਕੇਬਲ ਦਾ ਨੈਟਵਰਕ ਖੋਹਣ ਲੱਗੇ ਹੋਏ ਆ, ਤੇ ਬਿਨਾਂ ਗੱਲਬਾਤ ਤੋਂ ਹੀ ਉਹ ਮੇਰਾ ਖਿਆਲ ਆ ਵੀ 8-10 ਹਜ਼ਾਰ ਕਰੋੜ ਦਾ ਤਾਂ ਬੰਦਾ ਹੋਊਗਾ ਜੇ ਹੋਊਗਾ, ਉਹਦੇ ਤੇ ਚੇਨੀ ਚੋਰੀ ਦਾ ਵੀ ਕੇਸ ਬਣਾਤਾ, ਹੋਰ ਵੀ 10 ਮੁਕੱਦਮੇ ਦਰਜ ਕਰਤੇ। ਜਿਹੜਾ ਇਹ ਇਹਨਾਂ ਨੇ ਕੰਮ ਫੜਿਆ ਹੋਇਆ ਆ, ਪੁਲਿਸ ਇੱਕ ਜਗ੍ਹਾ ਹੀ ਇਹਨਾਂ ਦੇ ਹੱਥ ਆਈ ਹੈ। ਤੇ ਇਸ ਲਈ ਇਹ ਜਨਤਾ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਔਰ ਜ਼ਰੂਰ ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ। ਔਰ ਮੀਡੀਆ ਨੇ ਤਾਂ ਹਮੇਸ਼ਾ ਐਸੀਆਂ ਸੈਕਰੀਫਾਈਸ ਦਿੱਤੀਆਂ ਨੇ, ਜੇ ਯੂਕਰੇਨ 'ਚ ਕੋਈ ਯੁੱਧ ਚੱਲ ਰਿਹਾ ਉਹਨੂੰ ਵੀ ਕਵਰ ਕਰਨ ਜਾਂਦੇ ਆ ਇੰਨਾ ਖਤਰਾ ਮੁੱਲ ਲੈ ਕੇ, ਔਰ ਬਾਕੀ ਜਗ੍ਹਾ ਵੀ ਕਰਦੇ ਆ। ਇੱਥੇ ਕੋਈ ਕੇਜਰੀਵਾਲ ਤੇ ਭਗਵੰਤ ਮਾਨ ਦੇ ਖਿਲਾਫ ਵੀ ਥੋੜ੍ਹਾ ਜਿਹਾ ਖਤਰਾ ਮੁੱਲ ਲੈ ਲਓ, ਦੋ ਚਾਰ ਉੱਠ ਖੜੇ ਹੋ ਤੇ ਤਦ ਇਹਨਾਂ ਤੋਂ ਛੁਟਕਾਰਾ ਹੋਣਾ, ਇਹ ਮੀਡੀਆ ਹੀ ਕਰਾ ਸਕਦਾ। ਇਹ ਸਾਡੇ ਵਰਗਿਆਂ ਦੇ ਗਰੀਬ ਲੋਕਾਂ ਦੇ ਵੱਸ ਦਾ ਨਹੀਂ ਹੈ। ਆਮ ਸਧਾਰਨ ਕਿਸਾਨ ਆ ਅਸੀਂ ਤਾਂ, ਸਾਨੂੰ ਜਦੋਂ ਮਰਜ਼ੀ ਧਮਕਾਉਣ ਲੱਗ ਜਾਣਗੇ। ਠੀਕ ਆ, ਮੈਂ ਤਾਂ ਨਹੀਂ ਡਰਦਾ, ਪਰ ਬਾਕੀ ਤਾਂ ਵਿਚਾਰੇ ਡਰ ਜਾਂਦੇ ਆ, ਇਹ ਵੀ ਰੌਲਾ।
ਪੰਜਾਬ 'ਚ ਸ਼ਰਾਬ ਪਾਲਿਸੀ ਨੂੰ ਕਿਵੇਂ ਦੇਖਦੇ ਹੋ ਜਿਹੜੀ ਪੰਜਾਬ ਦੀ?
ਅਸੀਂ ਮੈਮੋਰੰਡਮ ਦਿੱਤਾ ਤਾਂ ਹੈਗਾ, ਇਲੈਕਸ਼ਨ ਕਮਿਸ਼ਨ ਦੀ ਸਰਕਾਰ ਹੈ ਇਸ ਵੇਲੇ, ਉਹਨਾਂ ਨੂੰ ਜਾ ਕੇ ਸੁਨੀਲ ਜਾਖੜ ਜੀ ਤੇ ਅਸੀਂ ਸਾਰੇ ਸੀਨੀਅਰ ਲੀਡਰ ਗਏ ਸੀ, ਮੈਂ ਵੀ ਉਹਦੇ 'ਚ ਸੀ, ਵਿਨੀਤ ਜੀ ਵੀ ਸੀਗੇ, ਤੇ ਜਾ ਕੇ ਉਹਨਾਂ ਨੂੰ ਰਿਕੁਐਸਟ ਕਰਕੇ ਆਏ ਆ ਕਿ ਆਹ ਚੋਰਾਂ ਨੂੰ ਵੀ ਫੜ ਲਓ, ਤੇ ਇਹ ਫੜੇ ਜਾਣੇ ਆਖਰ। ਤੁਸੀਂ ਇਹ ਦੇਖਣਾ, ਜ਼ਿਆਦਾ ਦਿਨ ਨਹੀਂ ਚੱਲਣਾ ਕੰਮ।
ਗਰੇਵਾਲ ਸਾਹਿਬ, डॉक्टर गांधी हैं, पटियाला से कांग्रेस में शामिल हुए हैं। पटियाला से आपके कैंडिडेट जो है परनीत कौर, वहां से ये चर्चा है कि गांधी को टिकट दिया जा सकता है कांग्रेस की तरफ से। क्या कोई चुनौती बन पाएगा? क्योंकि 2014 में गांधी ने ही परनीत कौर को हराया था। क्या कोई चुनौती बनेगा वो इस बार?
ਇਸ ਤਰ੍ਹਾਂ ਇਹ ਮੋਦੀ ਜੀ ਦੀ ਵੇਵ ਚੱਲ ਰਹੀ ਹੈ ਔਰ ਕੁਝ ਦਿਨਾਂ 'ਚ ਸਪਸ਼ਟ ਹੋਣ ਲੱਗ ਜੂ ਪੰਜਾਬ 'ਚ ਵੀ ਹਵਾ ਇੱਕ ਚੱਲੀ ਹੋਈ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਕਦੇ ਵੀ ਸੰਗਠਨ ਖੜਾ ਕਰਕੇ ਕੋਈ ਦਲ ਚੁਣਾਵ ਨਹੀਂ ਜਿੱਤਦਾ। ਸੰਗਠਨ ਦੀ ਮੁੱਖ ਮੇਨ ਸਟਰੀਮ ਨਾਲ ਜਾਂ ਕਿਸੇ ਲੀਡਰ ਦੀ ਮੁੱਖ ਧਾਰਾ ਨਾਲ ਜਦੋਂ ਆਮ ਜਨਤਾ ਜੁੜ ਜੇ, ਜਾਂ ਜਿਸ ਤਰ੍ਹਾਂ ਜਨਤਾ ਪਾਰਟੀ ਆਈ, ਜਾਂ ਜਿਸ ਤਰ੍ਹਾਂ ਆ ਵੀ ਆ ਗਏ ਭਲੇ ਮਾਨਸ 92, ਇਹਨਾਂ ਨੂੰ ਕੋਈ ਜਾਣਦਾ ਨਹੀਂ ਸੀ ਨਾਲ ਦੇ ਘਰ ਵਾਲਾ ਵੀ, ਨਾ ਹੀ ਇਹਨਾਂ ਦਾ ਕੋਈ ਸੁਸਾਇਟੀ ਲਈ ਕੋਈ ਯੋਗਦਾਨ ਸੀ। ਦੋ ਨਾਅਰੇ ਕੇਜਰੀਵਾਲ ਦੇ ਲਾਏ ਹੋਏ ਸੀ, ਉਹ ਸਾਰੇ ਆ ਗਏ। ਤਾਂ ਇਹ ਇਸ ਤਰ੍ਹਾਂ ਆ ਜਾਂਦੇ ਆ ਉਹ। ਤਾਂ ਇਸ ਵੇਲੇ ਮੋਦੀ ਜੀ ਦੀ ਲਹਿਰ ਇਸ ਤਰ੍ਹਾਂ ਦੀ ਚੱਲ ਰਹੀ ਹੈ ਔਰ ਮੈਂ ਤਾਂ ਇਹ ਸਮਝਦਾ ਕਿ ਰਾਮ ਲਹਿਰ ਆ।
ਗਰੇਵਾਲ ਸਾਹਿਬ, ਵਿਰੋਧੀ ਹੋਈ ਕਾਂਗਰਸ ਕਹਿ ਰਹੀ ਹੈ ਕਿ ਤੁਹਾਡੇ ਕੋਲ ਕਿਹੜੀ ਇਹੋ ਜਿਹੀ ਵਾਸ਼ਿੰਗ ਮਸ਼ੀਨ ਹੈ, ਤੁਸੀਂ ਉਹਨਾਂ ਨੂੰ ਭ੍ਰਸ਼ਟਾਚਾਰੀ ਕਹਿ ਰਹੇ ਜਿਨ੍ਹਾਂ ਨੂੰ ਤੁਸੀਂ ਭ੍ਰਸ਼ਟਾਚਾਰੀ ਕਹਿੰਦੇ ਸੀਗੇ। ਸ਼ੁਭੇਂਦੂ ਅਧਿਕਾਰੀ ਹੋ ਗਏ, ਉਸ ਤੋਂ ਬਾਅਦ ਹਿੰਮਤ ਬਿਸਵਾ ਹੋ ਗਏ, ਅਜੀਤ ਪਵਾਰ ਹੋ ਗਏ, 40 70,000 ਕਰੋੜ ਦਾ ਤਾਂ ਉਹਦੇ ਉੱਪਰ ਲਾਇਆ ਸੀ ਇਲਜ਼ਾਮ।
ਮੈਂ ਬੜਾ ਬੜਾ ਅੱਛਾ ਹੋ ਗਿਆ, ਤੁਸੀਂ ਵਧੀਆ ਸਵਾਲ ਪੁੱਛਿਆ, ਮੈਂ ਹੀ ਜਵਾਬ ਦੇ ਦਿੰਦਾ ਇਹਦਾ। ਕਿਸੇ ਇੱਕ ਤੇ ਵੀ ਈਡੀ ਦੀ ਜਾਂਚ ਚੱਲ ਰਹੀ ਹੋਵੇ, BJP ਨੇ ਰੋਕੀ ਹੋਵੇ, ਜਿਹੜੇ ਸਾਡੇ ਸ਼ਾਮਲ ਹੋਏ ਨੇ, ਜੇ ਉਹ ਫੇਵਰ ਕੀਤੀ ਆ ਤਾਂ ਮੀਡੀਆ ਬੈਠਾ ਐਕਸਪੋਜ਼ ਕਰੇ। ਜੇ ਅਸੀਂ ਗਲਤੀ ਕਰਦੇ ਹਾਂ ਸਾਨੂੰ ਵੀ ਐਕਸਪੋਜ਼ ਕਰੇ, ਕਿਉਂ ਨਾ ਕਰੇ। ਅਸੀਂ ਕਿਸੇ ਦੀ ਜਾਂਚ ਨਹੀਂ ਰੋਕੀ ਔਰ ਨਾ ਰੋਕਾਂਗੇ। ਉਹ ਆਪਣੀ ਜੋ ਕ੍ਰਾਈਮ ਕਿਸੇ ਨੇ ਕੀਤਾ ਹੋਵੇਗਾ, ਜੋ ਗਲਤ ਕੰਮ ਕੀਤਾ ਹੋਵੇਗਾ, ਉਸ ਭ੍ਰਿਸ਼ਟਾਚਾਰੀ ਨੂੰ ਬਿਲਕੁਲ ਛੱਡਿਆ ਨਹੀਂ ਜਾਏਗਾ, ਚਾਹੇ ਉਹ ਸਾਡੇ ਚ ਆ ਜੇ, ਚਾਹੇ ਉਹ ਬਾਹਰ ਰਹੇ, ਚਾਹੇ ਦੂਜਿਆਂ 'ਚ ਰਹੇ, ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਹੁੰਦਾ। ਇੱਥੇ ਮਾਨਯੋਗ ਅਦਾਲਤਾਂ ਨੇ, ਉਹਨਾਂ ਤੇ ਵਿਸ਼ਵਾਸ ਕਰੋ। ਤੁਸੀਂ ਤਾਂ ਜਾਗਰੂਕ ਪੱਤਰਕਾਰ ਹੋ, ਬਹੁਤ ਤੇਜ਼ ਬੋਲਦੇ ਹੋ, ਇਹਦੇ 'ਚ ਵੀ ਬੋਲੋ ਜੇ ਅਸੀਂ ਕੁਝ ਗਲਤ ਕੀਤਾ ਜ਼ਰੂਰ।
ਗਰੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਅਸੀਂ ਜਿੱਤਾਂਗੇ ਪੰਜਾਬ ਦੇ ਵਿੱਚ, ਮੋਦੀ ਸਾਹਿਬ ਦੀ ਵੇਵ ਹੈ, ਪਰ ਪੰਜਾਬ ਦੇ ਵਿੱਚ ਤਾਂ ਬਾਈਕਾਟ ਦੇ ਬੋਰਡ ਲੱਗ ਰਹੇ ਨੇ, ਕਈ ਪਿੰਡਾਂ ਨੇ ਬਾਈਕਾਟ ਕੀਤਾ ਹੋਇਆ ਕਿ BJP ਨੂੰ ਕਿਸੇ ਲੀਡਰ ਨੂੰ।
ਕਿੱਥੇ ਹੈ ਜੀ?
ਲਓ,
ਪਟਿਆਲੇ 'ਚ ਵੀ ਹੈ, ਸੰਗਰੂਰ 'ਚ ਵੀ ਹੈ, ਤੁਹਾਡੇ ਆਪਣੇ ਇਲਾਕੇ।
ਨਮੋਲ, ਸੰਗਰੂਰ ਦੇ ਪਿੰਡ ਨਮੋਲ ਦੇ ਵਿੱਚ ਵੀ
ਇੱਕ ਮਿੰਟ, ਇੱਕ ਮਿੰਟ, ਉਹ ਨਮੋਲ ਤਾਂ ਸਾਡਾ ਹੀ।
ਬਠਿੰਡਾ ਤੋਂ ਸੁਨੀਲ ਜਾਖੜ ਦਾ ਵੱਡੇ ਪੱਧਰ ਉੱਪਰ ਵਿਰੋਧ ਹੋਇਆ ਸੀਗਾ, ਸੁਨੀਲ ਜਾਖੜ ਦਾ।
ਕਿਹਦਾ?
ਹਰ ਕਿਤੇ ਹੀ ਜੀ, ਇਹ ਮਾਲਵੇ 'ਚ ਜ਼ਿਆਦਾ ਹੈ। ਕਾਫੀ ਜਗ੍ਹਾ ਤੇ ਚੱਲ ਰਿਹਾ।
ਇੱਕ ਮਿੰਟ ਸੁਣ ਲਓ, ਜਿਹੜੇ ਪਿੰਡ 'ਚ ਕਹੋ, ਤੁਸੀਂ ਤਾਂ ਮੇਰੇ ਪੇਂਡੂ ਹੀ ਹੋ ਗਏ ਹੁਣ, ਵੋਟਰ ਹੋ ਮੇਰੇ, ਤੇ ਤੁਸੀਂ ਮੈਨੂੰ ਕਹੋ ਮੈਂ ਤੁਹਾਡੇ ਨਾਲ ਜਾਊਂਗਾ। ਔਰ ਵਿਰੋਧ ਸ਼ਾਂਤਮਈ ਤਰੀਕੇ ਨਾਲ ਕੋਈ ਮੁਰਦਾਬਾਦ ਸਾਨੂੰ ਕਰੇ, ਉਹਨਾਂ ਦਾ ਹੱਕ ਆ। ਕੋਈ ਡਰਨ ਡਰਨ ਭੈ ਵਾਲੀ ਕੋਈ ਗੱਲ ਨਹੀਂ। BJP ਨੇ ਸਾਰੇ ਪਿੰਡਾਂ 'ਚ ਜਾਣਾ, ਸਾਰੇ ਏਰੀਆ 'ਚ ਜਾਣਾ, ਤੁਸੀਂ ਦੇਖਣਾ, ਐਸੀ ਕੋਈ ਗੱਲ ਨਹੀਂ। ਇੱਦਾਂ ਤਾਂ ਉਹਨਾਂ ਨੂੰ ਵੀ ਪੁੱਛ ਲਿਆ ਕਰੋ, ਉਹ ਗੁਰਮੀਤ ਕੀ ਆ, ਮੀਤ ਹੇਅਰ, ਉਹ ਵੀ ਮੇਰੇ ਇਲਾਕੇ ਦਾ ਹੀ ਹੈ ਨਾ, ਉਹਦਾ ਵਿਰੋਧ ਕਈ ਜਗ੍ਹਾ ਹੋਇਆ, 5-7 ਪਿੰਡਾਂ 'ਚ ਘੇਰਿਆ ਉਹਨੂੰ, ਬਾਕੀਆਂ ਨੂੰ ਵੀ ਘੇਰਦੇ ਨੇ। ਇਹਨਾਂ ਦੇ ਤਾਂ ਪਿੰਡਾਂ ਵਾਲਿਆਂ ਨੇ ਡਲੇ ਲੈ ਕੇ ਪਿੱਛੇ ਭੱਜਿਆ ਕਰਨਾ ਭਗਵੰਤ ਮਾਨ ਹੋਣਾਂ ਦੇ, ਜਿੱਦਾਂ ਦੇ ਕੰਮ ਇਹ ਕਰਦੇ ਨੇ ਤੁਸੀਂ ਦੇਖ ਲਿਓ।
ਕਿਸਾਨਾਂ ਦਾ ਕੁਝ ਹੱਲ ਨਿਕਲੂਗਾ ਜੀ ਇਹਦੇ ਵਿੱਚ?
ਕੀ ਹੱਲ ਕੱਢਣਾ ਇਹ ਦੱਸੋ।
ਉਹ ਕਹਿੰਦੇ ਜਿਹੜੀਆਂ ਜਿਹੜੀਆਂ ਕਹਿੰਦੇ ਸਾਡੀ ਐਮਐਸਪੀ ਵਗੈਰਾ ਮਿਲਦੀ, ਜਿਹੜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਜੀ, ਉਹਨਾਂ ਨੂੰ ਲੈ ਕੇ
ਹੈਂ ਹਾਂਜੀ, ਕਿਹੜੀਆਂ ਮੰਗਾਂ ਨੇ ਤੁਸੀਂ? ਉਹ ਇੱਕ ਮਿੰਟ, ਇੱਕ ਮਿੰਟ, ਆਹ ਧਰਨਾ ਲਾਇਆ, ਤਿੰਨ ਕਾਨੂੰਨ ਜਿਨ੍ਹਾਂ ਨੂੰ ਤੁਸੀਂ ਕਾਲੇ ਕਹਿੰਦੇ ਹੋ, ਮੈਂ ਅੱਜ ਵੀ ਚੰਗੇ ਕਹਿੰਦਾ, ਉਹ ਵਾਪਸ ਲੈ ਲਏ ਅਸੀਂ, ਹੱਥ ਜੋੜ ਕੇ ਵਾਪਸ ਲਏ ਬਈ ਭਾਈ ਅਸੀਂ ਸਮਝਾ ਨਹੀਂ ਪਾਏ, ਸਾਡੀ ਗਲਤੀ ਹੈ, ਪਹਿਲਾਂ ਸਾਨੂੰ ਸਮਝਾ ਦੇਣਾ ਚਾਹੀਦਾ ਸੀ, ਠੀਕ ਹੈ ਨਾ ਗੱਲ, ਉਹ ਵਾਪਸ ਲੈ ਲਏ।
ਧਰਨਾ ਲਾਈ ਬੈਠੇ।
ਉਸ ਤੋਂ ਬਾਅਦ ਇਸ ਵਾਰ ਰਾਜੇਵਾਲ ਜੀ ਨੇ ਕਿਹਾ, ਔਰ ਇਸ ਤੋਂ ਬਾਅਦ ਬਾਕੀਆਂ ਨੇ ਵੀ ਕਿਹਾ, ਕਿਸਾਨ ਲੀਡਰਾਂ ਨੇ, ਈਵਨ ਉਗਰਾਹਾਂ ਨੇ ਵੀ ਕਿਹਾ ਕਿ MSP ਤਾਂ ਸਾਡੇ ਉਸ 'ਚ ਵਿਚਾਰ ਹੀ ਨਹੀਂ ਕੀਤਾ ਗਿਆ, ਉੱਥੇ ਅਸੀਂ ਰੱਖਿਆ ਹੀ ਨਹੀਂ ਸੀ ਕਿ MSP ਚਾਹੀਦੀ ਹੈ ਸਾਨੂੰ, ਉਹਦੇ 'ਤੇ ਵਿਚਾਰ ਨਹੀਂ ਹੋਇਆ, ਉਹਨਾਂ ਨੇ ਕਿਹਾ ਨਾ। ਇਸ ਵਾਰ ਇਹ ਝੰਡਾ ਲੈ ਕੇ ਬੈਠ ਗਏ, ਉਹ ਵੀ 2 ਮਹੀਨੇ ਪਹਿਲਾਂ ਜਦੋਂ ਸਰਕਾਰ ਜਾਣ ਵਾਲੀ ਆ ਤੇ ਇਲੈਕਸ਼ਨ ਕਮਿਸ਼ਨ ਆਉਣ ਵਾਲਾ, ਹੁਣ ਤਾਂ ਇਲੈਕਸ਼ਨ ਕਮਿਸ਼ਨ ਤੇ ਝੰਡਾ ਲੈ ਕੇ ਚਲੇ ਜਾਣ।
ਪਰ ਗਰੇਵਾਲ ਜੀ, ਉਹਨਾਂ ਨੇ ਉੱਥੇ ਆ ਵੀ ਗੱਲ ਕਹੀ ਹੈ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ ਵੀ ਦੇ ਵਿੱਚ ਜਦੋਂ ਉਠਾਇਆ ਇਹ ਅੰਦੋਲਨ, ਕਹਿੰਦੇ ਉਹ ਵੀ ਪੂਰੇ ਨਹੀਂ ਕੀਤੇ, ਭਾਵੇਂ ਮੁਆਵਜ਼ੇ ਦੀ ਗੱਲ ਹੋਵੇ, ਭਾਵੇਂ ਕਰਜ਼ਾ ਮਾਫੀ ਦੀ ਗੱਲ ਹੋਵੇ ਤੇ ਭਾਵੇਂ ਹੋਰ ਚੀਜ਼ਾਂ ਦੀ ਗੱਲ ਹੋਵੇ।
ਉਹ ਪੂਰੇ ਨਹੀਂ ਕੀਤੇ, ਕਹਿੰਦੇ ਵੀ ਉਹਦਾ ਸਾਨੂੰ। ਹਾਂ,
ਇੱਦਾਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਵੀ ਉਹਨਾਂ ਦੇ ਏਜੰਡੇ 'ਚ ਸੀ ਜਿਹੜਾ ਪੂਰਾ ਕਰਨਾ ਸੀ, ਕਿ ਡੱਲੇਵਾਲ ਜੀ ਇਹ ਕਹਿੰਦੇ ਸੀ ਕਿ ਜਿਹੜਾ ਮੋਦੀ ਜੀ ਨੇ ਇਹ ਰਾਮ ਲਹਿਰ ਕਰਕੇ ਰਾਮ ਮੰਦਿਰ ਦਾ ਨਿਰਮਾਣ, ਇੱਕ ਮਿੰਟ ਸੁਣ ਲਓ ਯਾਰ, ਰਾਮ ਮੰਦਿਰ ਦਾ ਨਿਰਮਾਣ ਹੋਣ ਕਰਕੇ ਮੋਦੀ ਦਾ ਗ੍ਰਾਫ ਵੱਧ ਗਿਆ, ਇਹਨੂੰ ਨੀਚੇ ਲਿਆਉਣਾ ਬਹੁਤ ਜ਼ਰੂਰੀ ਹੈ।
ਉਹ ਤਾਂ ਚਲੋ ਹੁਣ ਕਿਹਾ ਜੀ ਉਹਨਾਂ ਨੇ।
ਇਹ ਵੀ ਉਹਨਾਂ ਦੇ ਏਜੰਡੇ ਤੇ ਹੈ। ਕਿਸਾਨ ਨੇ ਕਿਸਾਨ ਦਾ ਹਿੱਤ ਹੋਊਗਾ ਇਸ ਏਜੰਡੇ ਨਾਲ ਨਹੀਂ।
ਕੀ ਲੱਗਦਾ ਇਹਨਾਂ ਦੇ ਪਿੱਛੇ ਕੋਈ ਪਾਰਟੀ ਹੈ?
ਰਾਹੁਲ ਗਾਂਧੀ ਆ ਕੇ ਉਹਨਾਂ ਦਾ ਸਾਰਾ ਕੁਝ ਕਰ ਦੂਗਾ, ਜ਼ਿਆਦਾ ਵਧੀਆ ਪ੍ਰਧਾਨ ਮੰਤਰੀ ਬਣੂ। ਇਹ ਜਿਹੜੀ ਸੋਚ ਆ, ਇਹ ਸੋਚ ਉਹ ਨਹੀਂ ਹੈ। ਇਹ ਸੋਚ ਭਗਵੰਤ ਮਾਨ ਨਾਲ ਦੋਸਤੀ ਵਾਲੀ ਸੋਚ ਆ, ਇਹ ਸੋਚ ਕੇਜਰੀਵਾਲ ਵਾਲੀ ਸੋਚ ਆ, ਇਹ ਸੋਚ ਕਾਂਗਰਸ ਵਾਲੀ ਸੋਚ ਆ। ਇਹ ਤਾਂ ਉਹਨਾਂ ਨੇ ਜਥੇਬੰਦੀਆਂ ਨੂੰ ਬਿਠਾਇਆ ਸੀ, ਕਿਸਾਨਾਂ ਨੂੰ ਨਹੀਂ ਬਿਠਾਇਆ।
ਗਰੇਵਾਲ ਸਾਹਿਬ, ਸੰਯੁਕਤ ਕਿਸਾਨ ਮੋਰਚਾ ਪੰਜਾਬ ਸਰਕਾਰ ਦੇ ਖਿਲਾਫ ਵੀ ਪ੍ਰਦਰਸ਼ਨ ਕਰ ਰਿਹਾ। 8 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਐਲਾਨ ਕਰਤਾ ਵੀ 8 ਅਪ੍ਰੈਲ ਨੂੰ ਚੰਡੀਗੜ੍ਹ ਪਹੁੰਚੋ।
ਕਰਨਾ ਸਾਨੂੰ ਬੁਲਾਉਣ, ਅਸੀਂ ਵੀ ਚਲੇ ਜਾਵਾਂਗੇ ਇਸ 'ਚ ਨਾ ਕਰ ਲੈਣ, ਅਸੀਂ ਹੱਕ ਜਾਵਾਂਗੇ।
ਕਿਉਂਕਿ ਉਹ ਕਹਿੰਦੇ ਵੀ ਜਿਹੜੇ ਕੇਂਦਰ ਸਰਕਾਰ ਨੇ ਪਹਿਲਾਂ ਬਿੱਲ ਵਾਪਸ ਲਏ, ਦੋ ਇਹਨਾਂ ਨੇ ਲਾਗੂ ਕਰਤੇ ਆ ਹੁਣ ਪੰਜਾਬ ਸਰਕਾਰ ਨੇ।
ਪੰਜਾਬ ਸਰਕਾਰ ਫਿਰ ਸਾਡੀ ਆ, ਉਹ ਸਾਡੀ ਤਾਂ ਨਹੀਂ ਗਲਤੀ, ਪੰਜਾਬ ਸਰਕਾਰ ਨੇ ਪਹਿਲਾਂ ਹੀ ਕੀਤੇ ਹੋਏ ਆ। ਆਹ ਜਿਹੜੇ ਸੈਲੋ ਆ ਰਹੇ ਆ ਉਹੀ ਤਾਂ ਹੈ, ਹੋਰ ਕੀ ਹੈ ਇਹ?
ਉਹੀ ਉਹੀ ਉਹਦੇ ਉਹਦੇ ਕਰਕੇ ਕਰ ਰਹੇ।
ਫਿਰ ਸਾਨੂੰ ਗਾਲਾਂ ਕੱਢਦੇ ਆ, ਉਹਨਾਂ ਨੂੰ ਕਿਉਂ ਨਹੀਂ ਕੱਢਦੇ? ਭਗਵੰਤ ਮਾਨ ਨੂੰ ਮਾਰਨ, ਸਾਨੂੰ ਕਿਉਂ ਪੁੱਛਦੇ ਆ? ਕੇਜਰੀਵਾਲ ਕੋਲ ਜੇਲ੍ਹ 'ਚ ਜਾਇਆ ਹੁਣ, ਹਾਂ
ਗਰੇਵਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਇਹ ਕਨਫਲਿਕਟ ਠੀਕ ਹੈਗਾ ਵੋਟਰਾਂ ਤੇ ਲੀਡਰਾਂ ਦੇ ਵਿੱਚ ਵੀ ਉਹਨਾਂ ਦੇ ਡਰੇ ਮਾਰਨਗੇ, ਉਹ ਵੈਸੇ ਸਾਰੇ ਲੀਡਰ ਕਹਿੰਦੇ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਕੀ ਇਹ ਰਾਜਨੀਤੀ ਦੇ ਵਿੱਚ ਇਹ ਠੀਕ ਹੈ, ਇਹ ਚੰਗੀ ਬਿਰਤ ਹੈ?
ਹਾਂ ਹਾਂ, ਨਹੀਂ, ਡੈਮੋਕ੍ਰੇਸੀ 'ਚ ਪੀਸਫੁਲ ਡੈਮੋਨਸਟ੍ਰੇਸ਼ਨ ਕਰਨਾ ਸਭ ਦਾ ਅਧਿਕਾਰ ਹੈ। ਤੁਸੀਂ ਵੀ ਕਰ ਸਕਦੇ ਹੋ, ਮੈਂ ਵੀ ਕਰ ਸਕਦਾ।
ਪਰ ਜੇ ਕਿਸਾਨ ਦਿੱਲੀ ਜਾ ਰਹੇ ਸੀ, ਪਰ ਜੇ ਮੈਂ ਕਿਹਾ ਕਿਸਾਨ ਦਿੱਲੀ ਜਾ ਰਹੇ ਸੀ, ਉਹਨਾਂ ਨੂੰ ਉੱਥੇ ਰੋਕਿਆ ਗਿਆ, ਕਾਫੀ ਨੁਕਸਾਨ ਵੀ ਕਾਫੀ ਹੋਇਆ, ਇੱਕ ਨੌਜਵਾਨ ਦੀ ਗੋਲੀ ਤੱਕ ਲੱਗੀ ਹੈ।
ਆਪਣੀ ਗੱਲ ਰੱਖਣ ਦਾ। ਹਾਂਜੀ, ਮੈਂ ਇਹ ਦੇਖੋ, ਮੈਂ ਤਾਂ ਨਹੀਂ ਰੋਕੇ, ਮੈਂ ਤਾਂ ਕਹਿੰਦਾ ਸੀ ਇਹਨਾਂ ਨੂੰ ਜਾਣ ਦਿਓ, ਪਿੱਛੋਂ ਮੈਂ ਬਿਆਨ ਵੀ ਦਿੱਤੇ। ਹਾਂ, ਉੱਥੇ ਜਾ ਕੇ ਹੈਂ,
ਤੁਹਾਡੀ ਸਰਕਾਰ ਨਹੀਂ ਰੋਕਿਆ, ਤੁਹਾਡੀ ਸਰਕਾਰ ਨਹੀਂ ਰੋਕਿਆ ਸੀ ਹਰਿਆਣਾ, ਤੁਹਾਡੀ ਸਰਕਾਰ ਹੀ ਹੈ।
ਅਰੇ ਹਰਿਆਣਾ ਵਾਲਿਆਂ ਨੂੰ ਪੁੱਛੋ ਨਾ, ਅਸੀਂ ਤਾਂ ਸਾਡੇ ਤਾਂ ਪੰਜਾਬ ਵਾਲੇ ਤਾਂ ਕਹਿੰਦੇ ਸੀ ਪੈਸੇ ਵੀ ਲੈ ਜਾਓ ਜਾਓ ਵੀ, ਭਗਵੰਤ ਮਾਨ ਤਾਂ ਇਹ ਕਹਿੰਦਾ ਸੀ, ਠੀਕ ਹੈ ਨਾ, ਅਸੀਂ ਤਾਂ ਨਹੀਂ ਕੁਛ ਕਿਹਾ।